ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਪਿਛਲੇ ਛੱਤੀ ਘੰਟੇ ਤੋਂ ਸੱਤ ਬੱਚੇ ਲਾਪਤਾ ਨੇ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਇਲਾਕੇ ਦੇ ਵਿੱਚ ਇੱਕ ਡਰ ਦਾ ਮਾਹੌਲ ਬਣ ਗਿਆ ਹੈ, ਕਿਉਂਕਿ ਜਿਸ ਤਰੀਕੇ ਨਾਲ ਮਾੜੇ ਅਨਸਰ ਤੇ ਸ਼ਰਾਰਤੀ ਅਨਸਰ ਇਲਾਕੇ ਦੇ ਵਿੱਚ ਘੁੰਮ ਰਹੇ ਨੇ, ਤਾਂ ਲੋਕਾਂ ਨੂੰ ਕਈ ਤਰ੍ਹਾਂ ਦਾ ਡਰ ਸਤਾ ਰਿਹਾ ਹੈ। ਖਬਰ ਨਿਕਲ ਕੇ ਆ ਰਹੀ ਹੈ Derabassi ਤੋਂ, ਜਿੱਥੇ ਕਿ Derabassi ਇਲਾਕੇ ਵਿੱਚ ਦੱਸਿਆ ਜਾ ਰਿਹਾ ਕਿ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਬੱਚੇ ਸਵੇਰੇ ਸਵੇਰੇ ਇੱਕ ਪਾਰਕ ਦੇ ਵਿੱਚ ਘੁੰਮਣ ਗਏ ਸੀ, ਜਿਸ ਤੋਂ ਬਾਅਦ ਹੁਣ ਛੱਤੀ ਘੰਟੇ ਬੀਤ ਚੁੱਕੇ ਨੇ, ਪਰ ਬੱਚਿਆਂ ਦਾ ਕੁਝ ਨਹੀਂ ਪਤਾ ਲੱਗ ਰਿਹਾ। ਪਰ ਇਲਾਕੇ ਦੇ ਵਿੱਚ ਕਈ ਤਰ੍ਹਾਂ ਦੀਆਂ ਗੱਲਾਂ ਫੈਲ ਰਹੀਆਂ ਨੇ, ਪਰ ਦੱਸਿਆ ਜਾ ਰਿਹਾ ਕਿ ਬੱਚੇ ਚੌਦਾਂ ਤੋਂ ਪੰਦਰਾਂ ਸਾਲ ਦੀ ਉਮਰ ਦੇ ਸੀ, ਜੋ ਕਿ ਸਕੂਲ ਦੇ ਵਿੱਚ ਹੀ ਪੜ੍ਹਦੇ ਸੀ। ਤਾਂ ਸਕੂਲ ਦੇ ਵਿੱਚ ਪੜ੍ਹਨ ਤੋਂ ਬਾਅਦ ਛੁੱਟੀ ਹੋਈ ਹੈ। ਛੁੱਟੀ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਸਵੇਰੇ ਹੀ ਜਦੋਂ ਪਾਰਕ ਦੇ ਵਿੱਚ ਘੁੰਮਣ ਗਏ ਨੇ, ਤਾਂ ਉਸ ਤੋਂ ਬਾਅਦ ਬੱਚਿਆਂ ਦਾ ਕੁਝ ਨਹੀਂ ਪਤਾ ਲੱਗ ਰਿਹਾ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੇ ਆਪਣੇ ਦੋਸਤ, ਮਿੱਤਰ, ਰਿਸ਼ਤੇਦਾਰਾਂ ਦੇ ਵਿੱਚ ਵੀ ਫੋਨ ਕੀਤੇ ਨੇ, ਇਲਾਕੇ ਦੇ ਵਿੱਚ ਵੀ ਅ, ਕਈ ਜਗ੍ਹਾ ਭਾਲ ਕੀਤੀ ਹੈ, ਪਰ ਬੱਚਿਆਂ ਦਾ ਕੁਝ ਨਹੀਂ ਪਤਾ ਲੱਗ ਰਿਹਾ, ਜਿਸ ਤੋਂ ਬਾਅਦ ਮਾਮਲਾ ਪੁਲਿਸ ਕੋਲ ਪਹੁੰਚ ਗਿਆ ਹੈ। ਪੁਲਿਸ ਲਗਾਤਾਰ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਤਾਂ ਇਸ ਨੂੰ ਲੈ ਕੇ ਪਰਿਵਾਰਕ ਮੈਂਬਰਾਂ ਦਾ ਤੇ ਨਾਲ ਪੁਲਿਸ ਦਾ ਇਸ ਬਾਰੇ ਕੀ ਕਹਿਣਾ ਹੈ, ਤੁਸੀਂ ਉਹ ਵੀ ਸੁਣ ਲਓ।
कहाँ रहते हो आप?
एटीएस के पीछे।
आपके बच्चे का क्या नाम है?
विष्णु गुरुंग।
कब का गायब है वो?
संडे को दोपहर को जी, बारह बजे।
अच्छा, कुछ पता लगा?
अभी पता नहीं लगा जी अभी तक।
टोटल कितने बच्चे गए हैं उसके साथ?
सात बच्चे हैं जी।
क्या नाम है आपका?
श्रीदेवी।
क्या बात हुई है?
कोई बात नहीं, बस बच्चे बोले मम्मी हम पार्क खेलने जा रहे हैं, हम खेल के आ रहे हैं एक घंटे में। तो हम बारह बजे निकले तो हम दो बजे तक देखे, फिर दो बजे के बाद हम ढूंढने लगे, हम रात ग्यारह बजे तक ढूंढते रहे। फिर हम जब नहीं मिले तो हम रिपोर्ट लिखा के आए। फिर तो आज तक भी अभी बच्चे का कुछ पता नहीं।
कितने कितने दिन हो गए हैं?
आज तीसरा दिन है, संडे की बात है ये।
अच्छा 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 अच्छा। क्या नाम है आपके बच्चे का और कितनी उम्र है उसकी?
तेरह साल का है, ज्ञान नाम।
कौन सी क्लास में पढ़ता है?
सातवीं क्लास।
कित
ਅ, Derabassi ਤੋਂ ਕੁਝ ਬੱਚੇ ਜਿਹੜੇ ਅ, ਲਾਪਤਾ ਹੋਣ ਦਾ ਮਾਮਲਾ ਸਾਹਮਣੇ ਆਇਆ, ਕੀ ਤੁਹਾਡੇ ਕੋਲ ਇਨਫੋਰਮੇਸ਼ਨ ਹੈ ਇਸ ਨੂੰ ਲੈ ਕੇ?
ਜੀ, ਕੱਲ੍ਹ ਤਕਰੀਬਨ ਕੱਲ੍ਹ ਦੁਪਹਿਰ ਦੇ ਅਰਾਊਂਡ ਸਾਨੂੰ ਇਨਫੋਰਮੇਸ਼ਨ ਮਿਲੀ ਕਿ Derabassi ਇਲਾਕੇ ਦੇ ਇਹ ਕੁਝ ਬੱਚੇ ਸੀ, ਤਕਰੀਬਨ ਸੱਤ ਬੱਚੇ ਜੋ Missing ਸੀ, ਅਤੇ ਉਹਨਾਂ ਬਾਰੇ ਜਿੱਦਾਂ ਇਨਫੋਰਮੇਸ਼ਨ ਮਿਲੀ ਅਤੇ ਛਾਣਬੀਣ ਕੀਤੀ ਤਾਂ ਉਹਨਾਂ ਦੇ ਵਿੱਚੋਂ ਪਤਾ ਲੱਗਿਆ ਵੀ ਸੱਤ ਦੇ ਸੱਤ ਬੱਚੇ ਇਹ ਸੈਵਨਥ ਕਲਾਸ ਦੇ ਵਿੱਚ ਪੜ੍ਹਦੇ ਸੀ, ਤਕਰੀਬਨ ਤੇਰ੍ਹਾਂ ਤੋਂ ਚੌਦਾਂ ਸਾਲ ਦੀ ਉਮਰ ਹੈ ਉਹਨਾਂ ਦੀ। ਉਹਨਾਂ ਉਹ ਇਕੱਠੇ ਖੇਡ ਰਹੇ ਸੀ। ਖੇਡਣ ਤੋਂ ਬਾਅਦ ਉਹਨਾਂ ਦਾ ਕੋਈ ਪਲਾਨ ਬਣਿਆ ਘੁੰਮਣ ਫਿਰਨ ਦਾ। ਉਹਨਾਂ ਦੇ ਵਿੱਚੋਂ ਇੱਕ ਬੱਚਾ ਬੈਕ ਆਊਟ ਹੋ ਗਿਆ, ਜਿਸ ਨੇ ਸਾਨੂੰ ਇਹ ਸਾਰੀ ਇਨਫੋਰਮੇਸ਼ਨ ਦਿੱਤੀ ਹੈ। ਉਹਨਾਂ ਦਾ ਪਲਾਨ ਇਹ ਸੀ ਵੀ ਉਹ ਕਿਤੇ ਘੁੰਮਣ ਫਿਰਨ ਜਾਣਾ ਚਾਹੁੰਦੇ ਸੀ, ਜੋ ਕਿ ਉਹ ਬਰਵਾਲਾ ਸਾਈਡ ਗਏ ਨੇ ਤੇ ਇਨਫੋਰਮੇਸ਼ਨ ਮਿਲਦੇ ਸਾਰ ਹੀ ਅਸੀਂ ਜੋ ਮਿਸਿੰਗ ਰਿਪੋਰਟ ਫਾਈਲ ਕੀਤੀ ਆ। ਮਿਸਿੰਗ ਰਿਪੋਰਟ ਫਾਈਲ ਕਰਨ ਤੋਂ ਬਾਅਦ ਅਸੀਂ ਜੀਆਰਪੀ ਜੋ ਰੇਲਵੇ ਪੁਲਿਸ ਹੈ, ਉਹਨਾਂ ਨੂੰ ਇਨਫੋਰਮ ਕੀਤਾ। ਆਸ-ਪਾਸ ਡਿਸਟ੍ਰਿਕਟਸ ਦੇ ਵਿੱਚ ਵੀ ਅਸੀਂ ਲਗਾਤਾਰ ਨਿਗਰਾਨੀ ਰੱਖ ਰਹੇ ਹਾਂ, ਜੇ ਇੱਦਾਂ ਦੇ ਸਾਨੂੰ ਕੋਈ ਬੱਚਿਆਂ ਬਾਰੇ ਇਨਫੋਰਮੇਸ਼ਨ ਮਿਲਦੀ ਹੈ। ਇਸ ਤੋਂ ਇਲਾਵਾ ਇੱਕ ਬੱਚੇ ਦਾ ਸੋਸ਼ਲ ਮੀਡੀਆ ਅਕਾਊਂਟ ਐਕਟਿਵ ਹੈ, ਅਸੀਂ ਉਹਦੇ ਵੀ ਉਹਦੀ ਵੀ ਡਿਟੇਲ ਲੈ ਰਹੇ ਹਾਂ। ਡਿਟੇਲ ਲੈ ਕੇ ਅਸੀਂ ਜਲਦੀ ਹੀ ਉਹਨਾਂ ਨੂੰ ਟਰੇਸ ਕਰ ਲਵਾਂਗੇ।
ਸਰ, ਇਹਨਾਂ ਕੋਲ ਪੈਸੇ ਪੂਸੇ ਸੀ ਜਾਂ ਫੋਨ ਵਗੈਰਾ ਹੈ ਇਹਨਾਂ ਕੋਲ ਕੋਈ?
ਐਜ਼ ਸੱਚ ਬੱਚਿਆਂ ਕੋਲੇ ਕੋਈ ਫੋਨ ਨਹੀਂ ਸੀ। ਪੈਸੇ ਜਿੱਦਾਂ ਪਾਕਟ ਮਨੀ ਹੁੰਦੀ ਆ, ਥੋੜ੍ਹੀ ਬਹੁਤ ਪਾਕਟ ਮਨੀ ਜ਼ਰੂਰ ਸੀ ਇਹਨਾਂ ਬੱਚਿਆਂ ਕੋਲ।
ਸਰ, ਇਹ ਇਨਫੋਰਮੇਸ਼ਨ ਵੀ ਦੱਸਿਆ ਬੱਚੇ ਨੇ ਕਿੱਥੇ ਜਾਣਾ ਚਾਹੁੰਦੇ ਸੀ ਘੁੰਮਣ ਫਿਰਨ ਜਾਣਾ ਜਾਂ?
ਜੋ ਬੱਚਾ ਉਹਨਾਂ ਦੇ ਜੋ ਵਾਪਸ ਆਇਆ, ਜਿਸ ਨੇ ਮਨਾ ਕਰਤਾ ਜਾਣ ਤੋਂ, ਉਹ ਇਹ ਉਹਦੇ ਦੱਸਣ ਮੁਤਾਬਕ ਵੀ ਉਹਨਾਂ ਦਾ ਬੰਬੇ ਘੁੰਮਣ ਦਾ ਪਲਾਨ ਬਣ ਰਿਹਾ ਸੀ, ਬੰਬੇ ਤੇ ਗੁਜਰਾਤ।
ਕਿੰਨੇ ਬੱਚੇ ਸੀ ਟੋਟਲ?
ਟੋਟਲ ਸੱਤ ਬੱਚੇ, ਇੱਕ ਵਾਪਸ ਆ ਗਿਆ।
ਇੱਕ ਵਾਪਸ ਆ ਗਿਆ।
ਤੇ ਸਰ, ਇਹ Derabassi ਦੇ ਰਹਿਣ ਵਾਲੇ ਨੇ ਜਾਂ ਲੇਬਰ ਕਲਾਸ ਬੱਚੇ ਨੇ ਕੀ ਹੁਣ ਤੱਕ?
ਇਹ ਬੱਚੇ ਬੇਸਿਕਲੀ ਹੁਣ Derabassi ਦੇ ਰਹਿੰਦੇ ਨੇ, ਜਿੱਦਾਂ ਉੱਥੇ ਇੱਕ ਵਨ ਵਿਹਾਰ ਏਰੀਆ, ਉੱਥੋਂ ਦੇ ਰਹਿਣ ਵਾਲੇ ਆ। ਮੋਸਟਲੀ ਇਹ ਮਾਈਗ੍ਰੈਂਟ ਲੇਬਰ ਜੋ ਰਹਿ ਰਹੀ ਹੈ ਉੱਥੇ, ਉਹਨਾਂ ਦੇ ਬੱਚੇ ਨੇ।
ਤਾਂ ਤੁਸੀਂ ਪਰਿਵਾਰਕ ਮੈਂਬਰਾਂ ਦੇ ਬਿਆਨ ਸੁਣ ਲਏ। ਦੂਜੇ ਪਾਸੇ ਪੁਲਿਸ ਦੇ ਵੀ ਬਿਆਨ ਸਾਹਮਣੇ ਆਇਆ ਹੈ ਕਿ ਜੋ ਸੱਤ ਬੱਚੇ ਪਿਛਲੇ ਸੱਤ ਘੰਟੇ ਤੋਂ ਲਾਪਤਾ ਨੇ, ਉਹਨਾਂ ਦੇ ਬਾਰੇ ਇੱਕ ਬੱਚੇ ਨੇ ਜਾਣਕਾਰੀ ਦਿੱਤੀ ਹੈ ਕਿ ਬੱਚੇ ਬਾਹਰ ਘੁੰਮਣ ਦਾ ਪਲਾਨ ਕਰ ਰਹੇ ਸੀ, ਜੋ ਕਿ ਬਰਵਾਲਾ ਸਾਈਡ ਜਾ ਕੇ ਬੰਬੇ ਜਾਣ ਦਾ ਪਲਾਨ ਬਣਾ ਰਹੇ ਸੀ, ਜਿਸ ਨੂੰ ਲੈ ਕੇ ਪੁਲਿਸ ਲਗਾਤਾਰ ਬੱਚਿਆਂ ਦੀ ਭਾਲ ਕਰ ਰਹੀ ਹੈ। ਅਲੱਗ-ਅਲੱਗ ਥਾਣੇ ਦੇ ਵਿੱਚ ਬੱਚਿਆਂ ਦੀ ਜਾਣਕਾਰੀ ਦੇ ਦਿੱਤੀ ਹੈ ਕਿ ਕਿਸੇ ਤਰੀਕੇ ਦੇ ਨਾਲ ਵੀ ਉਹਨਾਂ ਬੱਚਿਆਂ ਦਾ ਪਤਾ ਲੱਗ ਸਕੇ, ਤੇ ਆਮ ਜਨਤਾ ਨੂੰ ਵੀ ਅਪੀਲ ਕੀਤੀ ਹੈ ਕਿ ਅਗਰ ਤੁਹਾਨੂੰ ਛੇ ਸੱਤ ਬੱਚੇ ਇਕੱਠੇ ਘੁੰਮਦੇ ਨਜ਼ਰ ਆਉਣ ਤਾਂ ਉਹਦੀ ਸੂਚਨਾ ਜ਼ਰੂਰ ਪੁਲਿਸ ਨੂੰ ਦਿਓ, ਕਿਉਂਕਿ ਪਰਿਵਾਰਕ ਮੈਂਬਰ ਪਿੱਛੇ ਤੋਂ ਪਰੇਸ਼ਾਨ ਨੇ, ਪਰਿਵਾਰਕ ਮੈਂਬਰ ਤੱਕ ਉਹਨਾਂ ਦੇ ਬੱਚੇ ਪਹੁੰਚ ਸਕਣ। ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਕਮੈਂਟ ਜ਼ਰੂਰ ਕਰ ਦਿਓ।